ਜਿਨ੍ਹਾਂ ਨੇ ਇੱਕ ਸਾਲ ਦੇ ਤੌਰ ਤੇ ਸਾਡਾ ਟਰੱਕ ਯੂਨੀਅਨ ਦੀ ਸੇਵਾ ਕੀਤੀ ਤੇ ਹਰ ਇੱਕ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਏ, ਹਰ ਇੱਕ। ਔਰ ਇਹਨਾਂ ਦਾ ਧੰਨਵਾਦ ਵੀ, ਤੋਂ ਸਮੁੱਚੀ ਸੰਗਤ ਦਾ ਧੰਨਵਾਦ ਵੀ ਤੁਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਸੁਣ ਰਹੇ ਹੋ, ਕਿਉਂਕਿ ਜਿਹੜੀ ਆਪਣੀ ਇਹ ਸੰਸਥਾ ਹੈ, ਇਹ ਸੰਸਥਾ ਆਪਣੀ ਸ਼ਾਂਤਮਈ ਤਰੀਕੇ ਨਾਲ ਹੀ ਚੱਲ ਸਕਦੀ ਹੈ। ਇਹ ਜਿਹੜਾ ਯੂਨੀਅਨ ਦਾ ਸਿਸਟਮ ਹੈ ਵੀ ਭਾਈਚਾਰੇ ਨਾਲ ਚਲਾਉਣਾ ਹੈ। ਅੱਗੇ ਵੀ ਮੈਂ ਕਹਿਣਾ ਵੀ ਗਾਹਾਂ ਵੀ ਭਾਈਚਾਰਾ ਬਣਾ ਕੇ ਰੱਖੋ, ਸਰਕਾਰ ਮੁਤਾਬਕ ਆਪਣਾ ਚੱਲਦਾ ਹੁੰਦਾ। ਐਮਐਲਏ ਨਰਿੰਦਰ ਕੌਰ ਭਰਾਜ ਨੇ ਆਪਣੀ ਯੂਨੀਅਨ ਦਾ ਬਹੁਤ ਵੱਡਾ ਸਾਥ ਦਿੱਤਾ ਰੇਟ ਵਧਾਉਣ 'ਚ। ਜਿਵੇਂ ਜਿਹੜੇ ਸਪੈਸ਼ਲ ਦੇ ਰੇਟ ਵਧੇ ਨੇ 4.5%, ਉਹ 1 ਫਰਵਰੀ ਤੋਂ ਵਧੇ ਨੇ, ਉਹ 'ਚ ਵੀ ਚਿਪਸ ਦੇ ਰੇਟ ਵਧੇ ਨੇ, ਉਹ 'ਚ ਵੀ ਆਪਾਂ ਨੂੰ ਐਮਐਲਏ ਸਾਹਿਬ ਦੀ ਸਪੋਰਟ ਨਾਲ ਹੀ ਰੇਟ
ਖੜਿਆ ਇਸ ਆਰਾਮ ਨਾਲ।
ਤੇ ਐਮਐਲਏ ਨਰਿੰਦਰ ਕੌਰ ਭਰਾਜ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਟਰੱਕ ਯੂਨੀਅਨ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਆਪਣੇ ਟਰੱਕ ਆਪਰੇਟਰ ਭਰਾਵਾਂ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ, ਖੜਾਂਗੇ ਉਹਨਾਂ ਨਾਲ।
ਤੇ ਮੇਨ ਮੰਗਾਂ ਨੇ ਵੀ ਪਿਛਲੇ ਟਰੱਕ ਯੂਨੀਅਨ ਦੀ ਇਸ ਵਾਰ ਕਿਵੇਂ ਰਹਿਣਗੀਆਂ, ਵੀ ਨਵੀਆਂ ਤੁਸੀਂ ਜੋ ਪਿਛਲੀ ਵਾਰ ਖੋਲ੍ਹੀਆਂ ਗਈਆਂ ਨੇਗੀਆਂ, ਰੇਟ ਵਧਾਏ ਗਏ ਨੇ, ਇਸ ਵਾਰ ਕਿਵੇਂ ਰਹਿਣਗੀਆਂ?
ਉਹ ਸਮੇਂ ਸਮੇਂ ਨਾਲ ਜਿਵੇਂ ਹੋਊਗਾ ਜੀ, ਉਵੇਂ ਕਰੀ ਜਾਵਾਂਗੇ।
ਪੰਜ ਮੈਂਬਰੀ ਕਮੇਟੀ ਨੂੰ ਲੈ ਕੇ
ਜਗ੍ਹਾ ਕਰਨਗੇ। ਬੋਲੇ।
ਓਕੇ ਜੀ, ਓਕੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਦੁਬਾਰੇ।
ਹੱਥ ਪਰੇ ਕਰੋ ਯਾਰ। ਆ ਮਾੜੇ ਉੱਤੇ ਡਿੱਗੀ ਆ ਯਾਰ, ਉੱਤੇ ਡਿੱਗੀ ਇਹਨਾਂ ਨੂੰ। ਆ ਦੇਖਿਓ ਸਾਹਮਣੇ ਜੀ।
ਤੇਜ ਸਿੰਘ ਜੀ ਇੱਧਰ ਸਾਹਮਣੇ।
ਇਹਨੇ ਵਿੱਚ ਆ ਦੇਖੋ ਸਾਹਮਣੇ, ਦੇਖੋ ਜੀ ਮਾੜਾ ਜਿਹਾ ਸਾਹਮਣੇ, ਪ੍ਰਧਾਨ ਜੀ ਸਾਹਮਣੇ।
ਹੈਲੋ ਬਾਬਾ ਜੀ, ਦੇਖ ਲਓ।
ਦੇਖਿਓ ਸਾਹਮਣੇ। ਓਕੇ ਜੀ, ਓਕੇ।